ਕਿਸਾਨਾਂ ਵੱਲੋਂ ਅੱਜ ਦਿੱਲੀ ਜਾਣ ਦਾ ਸੱਦਾ ਸੀਗਾ ਔਰ ਇੱਕ ਵਜੇ ਇੱਕ ਸੌ ਇੱਕ ਕਿਸਾਨਾਂ ਦਾ ਜੱਥਾ ਇਸੇ Shambhu Border ਤੋਂ ਦਿੱਲੀ ਵੱਲ ਪੈਦਲ ਰਵਾਨਾ ਹੋਇਆ, ਪਰ ਪਹਿਲੀ ਬੈਰੀਕੇਡਿੰਗ ਤੋੜਨ ਤੋਂ ਬਾਅਦ ਕਿਸਾਨਾਂ ਨੂੰ ਰੋਕਤਾ ਗਿਆ ਔਰ ਪੁਲਿਸ ਵੱਲੋਂ ਆਂਸੂ ਗੈਸ ਦੇ ਗੋਲੇ ਜਿਹੜੇ ਹੈ ਉਹ ਛੱਡੇ ਗਏ, ਨਾਲ ਨਾਲ ਇੱਕ ਕੈਮੀਕਲ ਦਾ ਇਸਤੇਮਾਲ ਕੀਤਾ ਗਿਆ ਔਰ ਕਿਸਾਨਾਂ ਨੂੰ ਪਿੱਛੇ ਖਦੇੜਿਆ ਗਿਆ। ਔਰ ਤਿੰਨ ਘੰਟੇ ਪੂਰੀ ਕਸ਼ਮਕਸ਼ ਤੋਂ ਬਾਅਦ ਕਿਸਾਨਾਂ ਨੇ, ਕਿਸਾਨ ਲੀਡਰਾਂ ਨੇ ਆਪਣਾ ਜੱਥਾ ਵਾਪਸ ਬੁਲਾਇਆ ਔਰ ਇੱਕ ਮੀਟਿੰਗ ਕਰਕੇ ਅਗਲਾ ਐਲਾਨ ਇਹ ਕੀਤਾ ਕਿ ਅੱਜ ਜਿੱਥੇ ਸਕੂਲ ਬੰਦ ਸੀਗੇ, ਅਥਰੂ ਗੈਸ ਦਾ ਇਸਤੇਮਾਲ ਹੋਇਆ ਔਰ ਨਾਲ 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 ਇੰਟਰਨੈਟ ਬੰਦ ਸੀਗਾ, ਤਾਂ ਹੁਣ ਕਿਸਾਨਾਂ ਨੂੰ ਕੇਂਦਰ ਵੱਲੋਂ ਸੱਦਾ ਆਇਆ ਔਰ ਗੱਲਬਾਤ ਲਈ ਉਹ ਕੱਲ੍ਹ ਆਪਣਾ ਇੱਕ ਮੈਮੋਰੈਂਡਮ ਕੇਂਦਰ ਸਰਕਾਰ ਤੱਕ ਪਹੁੰਚਾਉਣਗੇ। ਔਰ ਨਾਲ ਨਾਲ ਪਰਸੋਂ ਹੁਣ ਜੱਥਾ ਬਾਰਾਂ ਵਜੇ ਪਰਸੋਂ ਦੇ ਦਿਨ, ਐਤਵਾਰ ਦੇ ਦਿਨ ਰਵਾਨਾ ਹੋਊਗਾ ਦਿੱਲੀ ਵੱਲ ਔਰ ਅੱਜ ਦੇ ਦਿਨ ਦੀ ਤਰ੍ਹਾਂ ਹੀ ਜੱਥਾ ਜਿਹੜਾ ਹੈ ਸ਼ਾਂਤੀਪੂਰਨ ਤਰੀਕੇ ਦੇ ਨਾਲ ਬਿਨਾਂ ਕਿਸੇ ਟਰੈਕਟਰ ਟਰਾਲੀ ਤੇ ਦਿੱਲੀ ਵੱਲ ਰਵਾਨਾ ਹੋਊਗਾ। ਤੇਰਾਂ ਮੰਗਾਂ ਨੇ ਕਿਸਾਨਾਂ ਦੀਆਂ, ਜਿਸ ਦੇ ਚੱਲਦੇ ਸ਼ੰਭੂ ਅਤੇ ਕਿਸਾਨ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਧਰਨਾ ਚੱਲ ਰਿਹਾ ਹੈ ਔਰ ਫਰਵਰੀ ਤੋਂ ਲੱਗੇ ਇਸ ਧਰਨੇ ਦੀਆਂ ਤੇਰਾਂ ਮੰਗਾਂ ਨੇ, ਜਿਸ ਨੂੰ ਕਿਸਾਨ ਚਾਹੁੰਦੇ ਨੇ ਕਿ ਕੇਂਦਰ ਸਰਕਾਰ, ਖਾਸ ਕਰਕੇ ਖੇਤੀਬਾੜੀ ਮੰਤਰੀ ਕੇਂਦਰ ਦੇ ਮੀਟਿੰਗ ਕਰਨ, ਗੱਲਬਾਤ ਸੁਣਨ ਔਰ ਇਸ ਮਸਲਿਆਂ ਦਾ, ਕਿਸਾਨੀ ਮਸਲਿਆਂ ਦਾ ਹੱਲ ਕਰਨ। ਹਾਲਾਂਕਿ ਵੱਖ-ਵੱਖ ਸਮਰਥਨ ਕਿਸਾਨਾਂ ਨੂੰ ਮਿਲਿਆ, ਪੰਜਾਬ ਸਰਕਾਰ ਦੇ ਵੱਲੋਂ ਇੱਕ ਤਰੀਕੇ ਦਾ ਸਮਰਥਨ ਸੀਗਾ, ਪਰ ਹੁਣ ਅੱਗੇ ਕਿਸਾਨ ਕਿਸ ਤਰੀਕੇ ਦੀ ਰੂਪਰੇਖਾ ਅਜਮਾਉਂਦੇ ਨੇ ਉਹ ਜ਼ਰੂਰ ਵੇਖਣ ਵਾਲੀ ਗੱਲ ਰਹੇਗੀ। ਕੈਮਰਾ ਪਰਸਨ ਗਿਰੀਸ਼ ਨਾਲ ਅਮਨ ਭਾਰਦਵਾਜ, Punjab Tak, ਸ਼ੰਭੂ।